ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਬਾਈ। ਹਾਂ ਬਾਈ, ਬਾਬੇ ਦੀ ਕਿਰਪਾ।
ਚਲੋ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਣੋ ਰਾਮਪੁਰਾ ਫੂਲ ਪੈ ਜਾਂਦੀ ਆ।
ਤਹਿਸੀਲ? ਠੀਕ ਆ, ਖਾਸ ਭਗਤਾ ਭਾਈ ਕਹੀ ਹੈ ਨਾ?
ਖਾਸ ਭਗਤਾ ਭਾਈ ਕਾ, ਬਰਨਾਲਾ ਬਾਜਾਖਾਨਾ ਹਾਈਵੇ ਤੇ ਭਗਤਾ ਭਾਈ ਪਿੰਡ।
ਬਸ ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਤੀਹ ਪੰਜ ਸੌ ਅਠਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ, ਛੱਗ ਦੇ ਦੰਦ ਹਜੇ ਚੱਕਦੀ ਆ ਬਾਈ।
ਛਿੱਗ ਦੇ ਦੰਦ ਚੱਕਦੀ ਆ, ਦੂਜਾ ਸੂਆ।
ਹਾਂ, ਇਹ ਵੀਰੇ ਸੂਆ ਹੀ ਸੂਈ ਆ, ਜੇਰਾ ਬੱਠਲ ਚ ਪਈ ਆ।
ਕਦੋਂ ਸੂਈ ਆ ਬਾਈ? ਠੀਕ ਆ, ਜੇਰ ਬਾਈ ਆ ਬੱਠਲ ਦੇ ਵਿੱਚ ਪਾਈ ਬੈਠਾ। ਓਕੇ ਠੀਕ ਆ, ਬੱਚਾ ਕੀ ਦੇਤਾ ਬਾਈ?
ਬੱਚੇ ਹੀ ਆ ਬਾਈ ਡਾਕਟਰ, ਜਰਸੀ ਦੀ ਆ, ਅਲਫਾ ਦਾ ਕੋਈ ਟੀਕਾ ਆਉਂਦਾ ਜਰਸੀ ਦਾ, ਉਹਦੀ ਆ ਇਹ।
ਬੱਚੀ। ਠੀਕ ਆ, ਅੱਛਾ ਠੀਕ ਆ।
ਹਾਂ
ਨਾੜੂਆ ਨੂੜੂਆ ਨਾਲ ਹੀ ਆ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਚੰਗੀ ਆ ਤੇ ਵੈੜ ਖੁਦ ਵੀ ਚੰਗੀ ਆ। ਆਰਡਰ ਦੇਖੋ, ਭਾਂਡਾ ਕਮਾਲ ਦਾ, ਕੱਲਾ ਕੱਲਾ ਥਣ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਡਾਕਟਰ ਕਿਲੋ ਕੀ ਚੋਇਆ, ਐਵੇਂ ਆਪਾਂ ਝੂਠ ਮਾਰੀ ਜਾਈਏ, ਉਹ ਵੀ ਖੰਡ ਜੀ ਪਾ ਕੇ ਵੀ ਜੇਰ ਪੈ ਜਾਂਦੀ ਆ ਹਨਾ।
ਠੀਕ ਆ, ਹੂੰ ਠੀਕ ਆ।
ਤੇ ਐਵੇਂ ਆਪਾਂ ਕਹੀਏ ਚਾਰ ਪੰਜ ਕਿਲੋ ਚੋਇਆ।
ਥਣ ਤੁਹਾਨੂੰ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ। ਆਰਡਰ ਦੇਖੋ ਬਾਈ ਕਮਾਲ ਦਾ, ਪਛਾਂ ਤੋਂ ਵੀ ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਗੁਲਾਬੀ ਥਣ ਆ ਬਾਈ। ਤੇ ਚਵਾਈ ਬਹੁਤ ਚੰਗੀ ਹੋਊ ਨਾ।
ਹਾਂ ਹਾਂ ਧਾਰਾ ਮਾਰ ਦਿੰਦੇ ਆ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ ਮਾੜੀ। ਯਾਦ ਬਰੀਡ ਚੰਗੀ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਡਾਕਟਰ। ਦੁੱਧ ਤਾਂ ਹੁਣ ਭਾਂਡਾ ਅਗਲਾ ਜਿਵੇਂ ਕਹਿੰਦਾ ਹਨਾ ਤੀਹ ਕਿਲੋ ਵੀ ਕਹਿ ਦਗੇ, ਪੱਚੀ ਕਿਲੋ ਆਰਾਮ ਨਾਲ ਬੈਠ ਦੁੱਧ ਪਾ ਦੂਗੀ ਹਨਾ, ਝੂਠ ਮਾਰਨ ਨੂੰ ਤਾਂ ਕੀ ਫਾਇਦਾ।
ਹੂੰ ਠੀਕ ਆ। ਹੂੰ ਭਾਂਡੇ ਦੇ ਹਿਸਾਬ ਨਾਲ ਤਾਂ ਬਾਈ ਕਹਿੰਦਾ ਤੀਹ ਵੀ ਕਹਿ ਦਈਏ, ਤੀਹ ਵੀ ਥੋੜਾ ਲੱਗਦਾ ਕਹਿੰਦਾ, ਪਰ ਆਪਾਂ ਪੱਚੀ ਕੁ ਲੀਟਰ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰ ਦਿਆਂਗੇ।
ਹਾਂ ਭਾਂਡੇ ਦੇ ਹਿਸਾਬ ਨਾਲ ਤਾਂ ਤੀਹ। ਹਾਂ ਹਾਂ
ਥਣ ਲੇਵਾ ਚੰਗਾ, ਆਰਡਰ ਕਮਾਲ ਦਾ, ਸੂਈ ਸਵਾਈ ਜੇਰ ਬਾਈ ਬੱਠਲ ਚ ਰੱਖੀ ਬੈਠਾ, ਬੱਚਾ ਮਗਰ ਬੱਚੀ ਹੈ ਬਾਈ। ਆਰਡਰ ਦੇਖੋ ਬਾਈ, ਪੰਡ ਵਰਗਾ ਹਵਾਨਾ ਕਰਮ ਵਾਲੀ ਦਾ ਤਿਆਰ ਕਰਿਆ ਵਾ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਵਿਖਾ ਦਿੰਦੇ। ਨਿਆਣਾ ਪਾਉਣਾ ਪਾ ਲਾ ਹੈ, ਜ਼ਰੂਰੀ ਆ ਨਿਆਣਾ ਤਾਂ।
ਉਹ ਤਾਂ ਬਈ ਆਏ ਆ ਡਾਕਟਰ ਮਾੜਾ ਚੰਗਾ ਜ਼ਰੂਰੀ ਹੁੰਦਾ ਨਿਆਣਾ ਦਾ।
ਹੂੰ ਜ਼ਰੂਰੀ ਆ ਨਿਆਣਾ ਤਾਂ ਵੀਰੇ। ਚਵਾਈ ਦੇਖੋ ਲੈ, ਚਵਾਈ ਬੜੀ ਚੰਗੀ ਆ ਨਾ।
ਹਾਂ ਹਾਂ ਮੁੱਗੇ ਵਰਗੇ ਡਾਕਟਰ।
ਹੂੰ ਲੈ ਗੰਨੇ ਵਰਗੀ ਧਾਰ ਆ ਬਈ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਆਰਡਰ ਵੀ ਦੇਖੋ, ਭਾਂਡਾ ਵੀ ਬਾਈ ਕਮਾਲ ਦਾ, ਮੂਹਰਲੇ ਜੋ ਮਾਰਦੇ ਦੁਬਾਰੇ ਕੋਈ ਚੱਕਰ ਹੀ ਨਹੀਂ।
ਲੈ ਹਾਂ, ਚਵਾਈ ਚਵੂਈ ਤਾਂ ਬਹੁਤ ਚੰਗੀ ਆ, ਲੈ ਗੁੱਤੀਆਂ ਪੱਟਦੀ ਆ, ਚੋਣ ਬਹੁਤ ਚੰਗਾ ਲੱਗਿਆ ਬੈੜ ਨੂੰ।
ਇਹ ਕਿਹੜਾ ਮੁੱਕਣੀ ਆ ਡਾਕਟਰ।
ਬਾਕੀ ਦੁੱਧ ਵਾਕਈ ਚੰਗਾ ਪਾ ਦੂ, ਭਾਂਡੇ ਤੋਂ ਐਸਟੀਮੇਟ ਜਾਂ ਲਾ ਲਿਓ, ਦੁੱਧ ਵਾਕਈ ਬਾਈ ਚੰਗਾ ਪਾਊਗੀ। ਲੈ ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਤੇ ਪੂਰੇ ਗੈਪ ਤੇ ਹਨਾ ਬਾਈ। ਹੂੰ ਤੇ ਮੁੱਲ ਕੀ ਆ ਬਾਈ ਇਹਦਾ?
ਇਹਦਾ ਪਚਾਸੀ ਹਜ਼ਾਰ ਰੁਪਏ ਦਾ ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ? ਫੇਸ ਬਿਊਟੀ ਵੀ ਲੈ ਬੜੀ ਚੰਗੀ ਆ, ਬੋਦੀ ਬਾਦੀ ਚੰਗੀ ਆ।
ਮੁੱਲ ਤਾਂ ਭਲਾ ਇਹਦਾ ਨੱਬੇ ਪਚਾਨਵੇਂ ਮੰਗ ਲਏ ਹਨਾ, ਤਾਂ ਵੀ ਘੱਟ ਆ, ਪਰ ਆਪਾਂ ਜਾਇਜ਼ ਮੁੱਲ ਨਾਲ ਆਇਆ ਚੀਜ਼ ਵਿਕ ਜਾਂਦੀ ਆ।
ਹੂੰ ਹੂੰ ਮੁੱਲ ਤਾਂ ਬਾਈ ਕਹਿੰਦਾ ਜਿੰਨਾ ਮਰਜ਼ੀ ਮੰਗ ਲਾ, ਪਰ ਆਪਾਂ ਪਚਾਸੀ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਾਂਗੇ। ਚਲੋ ਵਿੱਚੋਂ ਮਾਨਤਾਨ ਵੀ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।